ਜਿੱਥੋਂ ਤੱਕ ਭੈਣ ਜੀ ਕੰਗਨਾ ਰਣੌਤ ਦਾ ਸਵਾਲ ਆ, ਪਹਿਲਾ ਮੌਕਾ ਨਹੀਂ ਹੈਗਾ ਵੀ ਕਿਸਾਨ ਅੰਦੋਲਨ ਨੂੰ ਜਾਂ ਕਿਸਾਨ ਅੰਦੋਲਨ ਦੀ ਲੀਡਰਸ਼ਿਪ ਨੂੰ ਉਹਨਾਂ ਟਾਰਗੇਟ ਕੀਤਾ ਹੋਵੇ। ਪਹਿਲੋਂ ਵੀ ਰੱਜ ਕੇ ਟਾਰਗੇਟ ਕੀਤਾ, ਠੀਕ ਆ, ਵੀ ਉੱਥੇ 100-100 ਰੁਪਏ ਲਈ ਬੀਬੀਆਂ ਆਉਂਦੀਆਂ ਹੈਗੀਆਂ। ਮਾਤਾ ਮਹਿੰਦਰ ਕੌਰ ਨੂੰ ਕਿਹਾ ਸੀਗਾ। ਹੁਣ ਵੀ ਜਿਹੜੇ ਨੇ ਉਹਨਾਂ ਨੂੰ ਬਿਆਨ ਲਿਖ ਕੇ ਨਾਗਪੁਰ ਵੱਲੋਂ ਦਿੱਤਾ ਜਾਂਦਾ ਵਾ, ਬਿਆਨ ਪਿੱਛੋਂ ਲਿਖਿਆ ਹੁੰਦਾ, ਔਰ ਉਹ ਜਿਹੜਾ ਇਸ਼ੂ ਆ, ਉਸ ਇਸ਼ੂ ਨੂੰ ਡਿਵਰਟ ਕਰਨ ਲਈ ਇਹ ਬਿਆਨਬਾਜ਼ੀ ਹੁੰਦੀ ਹੈਗੀ ਆ ਵੀ ਜਿਹੜਾ ਇਸ਼ੂ ਚੱਲ ਰਿਹਾ ਉੱਤੇ ਕੋਈ ਨਾ, ਕਿਉਂਕਿ ਉਹ ਫਿਲਮੀ ਸਟਾਰ ਨੇ, ਮੀਡੀਆ ਤੇ ਕਾਫੀ ਰੌਲਾ ਪੈਂਦਾ ਹੈਗਾ, ਤਾਂ ਮੀਡੀਆ ਦੀ ਸੁਰੱਖਿਆ ਲੈਣ ਵਾਸਤੇ ਸਾਡੇ ਤੇ ਗਾਹੇ ਬਗਾਹੇ ਟਿੱਕਾ ਟਿੱਪਣੀਆਂ ਕਰਦੇ ਰਹਿੰਦੇ ਨੇ। ਠੀਕ ਹੈ, ਤੁਸੀਂ ਜਿਹੜਾ ਬਿਆਨ ਅੱਜ ਕੰਗਨਾ ਰਣੌਤ ਜੀ ਦੇ ਰਹੇ ਨੇ, ਤੁਸੀਂ ਉਹਦੀ ਪੁਸ਼ਟੀ ਕਰਦੇ ਜੇ ਮੀਡੀਆ ਕਰਦਾ ਪੁਸ਼ਟੀ? ਜੇ ਮੀਡੀਆ ਨੂੰ ਵੀ ਨਹੀਂ ਲੱਗਦਾ ਅਜਿਹਾ ਬਿਆਨ ਸਿਰਫ ਰਾਜਨੀਤੀ ਤੋਂ ਪ੍ਰੇਰਿਤ ਹੈਗਾ, ਤਾਂ ਰਾਜਨੀਤਿਕ ਪ੍ਰੇਰਿਤ ਹੈਗਾ ਵੀ ਉਹ ਇਸ ਵੇਲੇ ਭਾਜਪਾ ਦੀ MP ਆ। ਔਰ ਸੱਚੀਓ ਭਾਜਪਾ ਕਿਉਂ ਨਾ ਕਰੇ? ਭਾਜਪਾ ਜੇ ਸਾਡੇ ਤੇ ਸ਼ਬਦੀ ਅਟੈਕ ਕਰ ਰਹੀ ਆ, ਭਾਵੇਂ ਅਖਲਾਕੀ ਤੌਰ ਤੇ ਗਲਤ ਆ, ਉਹ ਸਾਨੂੰ ਖਾਲਿਸਤਾਨੀ ਕਹੀ ਜਾਂਦੀ ਆ, ਉਹ ਪਾਕਿਸਤਾਨੀ ਕਹੀ ਜਾਂਦੀ ਆ। ਰਵਨੀਤ ਬਿੱਟੂ ਕਹਿੰਦਾ ਜੀ ਬਾਹਰੋਂ ਫੰਡ ਆਈ ਜਾਂਦਾ ਇਹਨਾਂ ਨੂੰ, ਬੜਾ ਕੁਝ ਬੋਲਦੇ ਨੇ ਇਹ ਜੀ, ਜਿੱਦ ਵਾਸਤੇ ਮਤਲਬ ਜਿਹੜਾ ਬੈਠੇ ਹੋਏ ਨੇ, ਬੋਲਣਗੇ। ਦੇਖੋ, ਉਹਨਾਂ ਦਾ 400 ਵਾਲਾ ਨਾਰਾ ਕਿਸਾਨ ਮਜ਼ਦੂਰ ਦੇ ਅੰਦੋਲਨ ਕਰਕੇ ਰੁਲਿਆ ਹੈਗਾ, ਉਹ 240 ਤੇ ਖੜੇ ਨੇ, ਉਹਨਾਂ ਨੂੰ ਸੱਤੀ ਕਪੜੀ ਅੱਗ ਲੱਗੀ ਹੋਈ। ਹੁਣ ਹਰਿਆਣਾ 'ਚ ਸਾਹਮਣਾ ਕਰਨਾ ਪੈ ਰਿਹਾ, ਹਰਿਆਣੇ 'ਚ ਵੱਡੀ ਪੱਧਰ ਤੇ ਲੋਕਾਂ ਦੀ ਬਗਾਵਤ ਹੈ। ਹੁਣ ਇਹ ਵੀ ਨਹੀਂ ਸਮਝ ਲੱਗਦੀ, ਅਸੀਂ ਨਹੀਂ ਕਹਿੰਦੇ ਵੀ ਕਿਹਨੂੰ ਵੋਟ ਕਿਹਨੇ ਪਾਉਣੀ ਆ, ਹੁਣ ਉਹਨਾਂ ਨੂੰ ਨਹੀਂ ਲੱਗਦਾ ਵੀ ਹਰਿਆਣੇ 'ਚ ਅਸੀਂ ਜਿੱਤ ਰਹੇ ਆ, ਤਾਂ ਭਾਈ ਉਹਨਾਂ ਦੇ MP ਦਾ ਅੱਗ ਬਬੂਲਾ ਹੋਣਾ, ਸਾਡੇ ਤੇ ਗੁੱਸਾ ਕੱਢਣਾ ਵੈਸੇ ਜਾਇਜ਼ ਲੱਗਦਾ ਸਾਨੂੰ ਵੀ ਉਹ ਬੋਲਣਗੇ ਹੀ ਸਾਡੇ ਖਿਲਾਫ।
ਉਹ ਟਰੈਕਟਰ ਵਾਲੀ ਮੰਗ ਤੇ ਮੰਨੇ ਜੀ, ਕਿਉਂਕਿ ਟਰੈਕਟਰ ਦਾ ਤੁਸੀਂ
ਜਿਹੜੀ ਟਰੈਕਟਰ ਟਰਾਲੀ ਅੱਗੇ ਲਿਜਾ ਸਕਦੇ ਆ ਤੁਸੀਂ, ਉਹ ਗੱਲ ਹੋਈ ਜੀ ਉਸ ਤੇ?
ਨਹੀਂ, ਮੈਨੂੰ ਲੱਗਦਾ ਟਰੈਕਟਰ ਟਰਾਲੀ ਵਾਲਾ ਇਸ਼ੂ ਉਵੇਂ ਆ, ਪਹਿਲੋਂ ਜਦੋਂ ਕਹਿਤਾ ਸੀ ਅਸੀਂ ਤੁਹਾਨੂੰ ਵੀ ਸਾਡਾ ਅਣਖ ਦਾ ਸਵਾਲ ਨਹੀਂ ਹੈ ਟਰੈਕਟਰ ਟਰਾਲੀ ਖੜਨਾ। ਟਰੈਕਟਰ ਟਰਾਲੀ ਤੋਂ ਬਗੈਰ ਸੰਭਵ ਹੀ ਨਹੀਂ ਹੈਗਾ ਦਿੱਲੀ ਵਿੱਚ ਅੰਦੋਲਨ। ਵੀ 2 ਫੁੱਟ ਪਾਣੀ ਖੜ ਜੇ, ਸਰਦੀ ਆ ਜੇ, ਮੰਨ ਲਓ ਅਸੀਂ ਜਾ ਉੱਦਾਂ ਖਲੋਨੇ ਆ, ਬਈ ਅਗਲੇ ਬੰਨੇ ਕਿਹੜੇ ਬੀਬੇ ਨੇ ਵੀ ਦੋਵਾਂ ਦਿਨਾਂ 'ਚ ਉਹ ਸਾਡਾ ਮੰਗ ਮੰਨ ਲੈਣ ਲੱਗਿਆ, ਕੀ ਪਤਾ ਸਾਲ ਲੱਗਣਾ ਕਿ 6 ਮਹੀਨੇ। ਬਗੈਰ ਟਰੈਕਟਰ ਟਰਾਲੀ ਤੋਂ ਜਾਣਾ ਮਤਲਬ ਵੀ ਅੰਦੋਲਨ ਖਤਮ ਕਰਨਾ। ਦੇਖੋ, ਅਸੀਂ ਆਪਣਾ ਸਟੈਂਡ ਆ ਜਿਹੜਾ ਦਿੱਲੀ ਅੰਦੋਲਨ 2 ਦੀ ਲੀਡਰਸ਼ਿਪ ਆ, ਉਹ ਕਲੀਅਰ ਕਰ ਚੁੱਕੀ ਆ ਵੀ ਅਸੀਂ ਨਾ ਰਸਤਾ ਕੱਲ ਰੋਕਿਆ ਸੀਗਾ, ਨਾ ਅੱਜ ਰੋਕਿਆ ਹੋਇਆ ਵਾ। ਸਰਕਾਰ ਜਦੋਂ ਚਾਵੇ ਇਸ ਰਸਤੇ ਥਾਣੀ ਰਸਤਾ ਖੋਲ ਦੇਵੇ, ਪਬਲਿਕ ਲੰਘੇ, ਟਰਾਂਸਪੋਰਟਰ ਲੰਘਣ, ਆਮ ਜਨਤਾ ਲੰਘੇ, ਠੀਕ ਹੈ ਜੀ, ਹੋਰ ਕੋਈ ਵੀ ਲੰਘੇ, ਸਾਨੂੰ ਇਤਰਾਜ਼ ਕੋਈ ਨਹੀਂ ਹੈਗਾ। ਅੱਜ ਵੀ ਅਸੀਂ ਤੁਹਾਨੂੰ ਮੀਡੀਆ ਨੂੰ ਬਕਾਇਦਾ ਅਫਸਰ ਸਾਹਿਬਾਨਾਂ ਨੂੰ ਕਿਹਾ ਕਿ ਪਹਿਲਾਂ ਅਸੀਂ ਮੀਟਿੰਗ ਛੱਡ ਕੇ ਚੱਲੀਏ ਸ਼ੰਭੂ ਤੇ, ਜੇ ਤੁਹਾਨੂੰ ਸਾਡੇ ਵਾਲੇ ਪਾਸੋਂ ਲੰਘਣ 'ਚ ਕੋਈ ਸਮੱਸਿਆ ਆਊਗੀ ਤੇ ਤੁਸੀਂ ਫਿਰ ਸਾਨੂੰ ਕਿਹੋ। ਜੇ ਤੁਹਾਡੀ ਗੱਡੀ ਜਾ ਕੇ ਦੂਜੇ ਤੋਂ ਹਰਿਆਣਾ ਸਰਕਾਰ ਨੇ ਕੰਧ ਕੱਢੀ ਹੋਈ ਆ, ਉੱਥੇ ਜਾ ਕੇ ਰੁਕਦੀ ਆ, ਤੇ ਫਿਰ ਸਾਡਾ ਉਹ 'ਚ ਕਸੂਰ ਕੋਈ ਨਹੀਂ ਹੈ, ਕਿਉਂਕਿ ਹਰਿਆਣਾ ਸਰਕਾਰ ਨੇ ਨੈਸ਼ਨਲ ਹਾਈਵੇ ਦੇ ਉੱਤੇ ਕੰਧ ਉਸਾਰੀ ਹੋਈ ਆ, ਉਹਨਾਂ ਕਰਕੇ ਰਸਤਾ ਬੰਦ ਹੋਇਆ। ਜੇ ਕੋਈ ਇਹ ਕਹਿੰਦਾ ਵੀ ਲਾਅ ਐਂਡ ਆਰਡਰ ਦਾ ਮਸਲਾ ਹੈ, ਤੇ ਪੰਜਾਬ ਸਰਕਾਰ ਨੂੰ ਸਾਡੇ ਤੋਂ ਲਾਅ ਐਂਡ ਆਰਡਰ ਦਾ ਕੋਈ ਇਸ਼ੂ ਨਹੀਂ ਹੈ। ਪੰਜਾਬ 'ਚ ਪਿਛਲੇ 5-6 ਮਹੀਨਿਆਂ 'ਚ ਬੈਠੇ ਆ, ਕੋਈ ਲਾਅ ਐਂਡ ਆਰਡਰ the issue ਨਹੀਂ, ਪੀਸਫੁਲੀ ਬੈਠੇ ਹੋਏ ਆ।
ਔਰ ਅਦਾਲਤ ਨੂੰ ਇਹ ਵੀ ਨਾ ਕਿਹਾ ਜਾਵੇ ਵੀ ਲਾਅ ਐਂਡ ਆਰਡਰ the issue ਕਰਕੇ ਰੋਕਿਆ ਹੋਇਆ। ਸਾਡਾ ਤਾਂ ਲਾਅ ਐਂਡ ਆਰਡਰ ਦਾ ਕੋਈ ਇਸ਼ੂ ਨਹੀਂ ਪੰਜਾਬ ਨਾਲ, ਹਰਿਆਣਾ ਟੱਪ ਕੇ ਲਾਅ ਐਂਡ ਆਰਡਰ the issue ਬਣਦਾ। ਦੂਸਰਾ ਹੈਗਾ ਵੀ ਰਸਤਾ ਅਸੀਂ ਨਹੀਂ ਰੋਕਿਆ ਹੋਇਆ। ਅਦਾਲਤ ਵਿੱਚ ਕਈ ਵਾਰੀ ਹਰਿਆਣਾ ਸਰਕਾਰ ਦਾ ਅਟਾਰਨੀ ਜਨਰਲ ਜਾਂ ਕੇਂਦਰ ਦਾ ਗਲਤ ਮਿਸਗਾਈਡ ਕਰਦਾ ਵੀ ਕਿਸਾਨਾਂ ਕਰਕੇ ਰਸਤਾ ਰੁਕਿਆ ਹੋਇਆ, ਵੀ ਸਾਡੇ ਕਰਕੇ ਰਸਤਾ ਨਹੀਂ ਰੁਕਿਆ ਹੋਇਆ। ਦੂਸਰਾ ਹੈਗਾ ਵੀ ਕੋਈ ਵੀ ਸਰਕਾਰ ਜਦੋਂ ਮਰਜ਼ੀ ਗੱਲ ਕਰ ਲਵੇ, ਠੀਕ ਹੈ ਜੀ। ਅਸੀਂ 4 ਮੀਟਿੰਗਾਂ ਸਰਕਾਰ ਨਾਲ ਕੀਤੀਆਂ, ਸਾਡੇ ਇਸ਼ੂ ਹੈਗੇ ਆ ਕੇਂਦਰ ਨਾਲ। ਕੇਂਦਰ 4 ਰਾਊਂਡ ਦੀ ਮੀਟਿੰਗਾਂ ਪੰਜਵੀਂ ਸੱਦ ਲਵੇ, ਕੱਲ੍ਹ ਸੱਦ ਲਵੇ, ਅਸੀਂ ਉਹਨਾਂ ਨੂੰ ਬਹਿਣ ਨੂੰ ਤਿਆਰ ਆ। ਸਾਡੇ ਵੱਲੋਂ ਕੋਈ ਨਾ ਨਹੀਂ ਹੈਗਾ। ਸਾਡੇ ਦੋਵੇਂ ਫੋਰਮ ਕਿਸੇ ਕਮੇਟੀ ਨੂੰ ਕੋਈ ਨਹੀਂ ਚਾਹੁੰਦੇ ਹੈਗੇ, ਠੀਕ ਹੈ ਜੀ, ਨਾ ਕਮੇਟੀ ਦੀ ਸਾਡੀ ਮੰਗ ਹੈਗੀ ਆ। ਤੀਸਰਾ ਜਿਹੜਾ ਸਭ ਤੋਂ ਇੰਪੋਰਟੈਂਟ ਹੈ, ਜਿਹੜਾ ਮੀਡੀਆ ਨੂੰ ਅਸੀਂ ਅਪੀਲ ਕਰਦੇ ਆ, ਇਹ ਉਦੇ ਪ੍ਰਤਾਪ ਵਰਸਸ ਹਰਿਆਣਾ ਸਰਕਾਰ ਆ। ਇਹ ਮੀਡੀਆ 'ਚ ਨਹੀਂ ਚੱਲਣਾ ਚਾਹੀਦਾ ਕਿਸਾਨ ਵਰਸਸ ਸੁਪਰੀਮ ਕੋਰਟ, ਕਿ ਕਿਸਾਨ ਤਾਂ ਉਹਦੀ ਰਿਟ ਪਟੀਸ਼ਨ 'ਚ ਹੈ ਹੀ ਨਹੀਂ ਗੇ। ਅਸੀਂ ਤਾਂ ਰਿਟ ਪਟੀਸ਼ਨ ਪਾਈ ਨਹੀਂ। ਉਦੇ ਪ੍ਰਤਾਪ ਸਿੰਘ ਜੀ ਉਹ ਹੈਗੇ ਨੇ ਤੇ ਵਰਸਸ ਹੈਗਾ ਹਰਿਆਣਾ ਸਰਕਾਰ। ਅਸੀਂ ਤਾਂ ਭਾਈ ਇਹ ਪੱਖ ਲੈ ਕੇ ਆਏ ਆ ਵੀ ਲੋਕ ਸਾਨੂੰ ਨਾ ਕਹੇ, ਮੀਡੀਆ ਤੇ ਸਾਡੀ ਗੱਲ ਨਾ ਜਾਵੇ ਵੀ ਜੇ ਇਹਨਾਂ ਨੂੰ ਕਿਸੇ ਨੇ ਸੱਦਿਆ ਤੇ ਇਹ ਗੱਲ ਕਰਨ ਹੀ ਨਹੀਂ ਗਏ। ਅਸੀਂ ਲਗਭਗ ਜਿੰਨੇ ਆਰਗੂ ਕਰਨੇ ਸੀ ਪਹਿਲੀ ਮੀਟਿੰਗ 'ਚ ਹੀ ਕਰ ਲਏ, ਲਗਭਗ ਸੇਮ ਟੂ ਸੇਮ ਇਹਦੇ ਵਿੱਚ ਵੀ ਇਹੀ ਨੇ ਜੋ ਮੈਨੂੰ ਲੱਗਦਾ ਹੈਗਾ, ਤਾਂ ਸੇਮ ਟੂ ਸੇਮ ਨੇ, ਮੈਨੂੰ ਲੱਗਦਾ ਕੋਈ ਫਰਕ ਨਹੀਂ ਹੈ।
ਕੋਈ ਪ੍ਰਸਤਾਵ ਰੱਖਿਆ ਤੁਹਾਡੇ ਕੋਲ ਹਰਿਆਣਾ ਪ੍ਰਸ਼ਾਸਨ ਨੇ? ਕਿਉਂਕਿ ਪਿਛਲੀ ਵਾਰ ਇੱਕ ਸੁਣਨ ਦੇ ਵਿੱਚ ਆਇਆ ਸੀ ਜਾਂ ਚਰਚਾ ਹੋਈ ਸੀ, ਇੱਕ ਰਸਤਾ ਖੋਲਣ ਨੂੰ ਲੈ ਕੇ ਹੋਈ ਹੈ ਕਿ ਦੋਨੋਂ ਥਾਂ ਤੇ ਇੱਕ ਰਸਤਾ ਖੋਲ ਦਿੱਤਾ ਜਾਵੇ।
ਅਸੀਂ ਠੀਕ ਆ, ਅਸੀਂ ਤਾਂ ਕਹਿ ਰਹੇ ਹਾਂ ਵੀ ਰਸਤਾ ਖੋਲਣ ਤੇ ਸਾਡੀ ਕੋਈ ਵੀ ਰੁਕਾਵਟ ਹੈ ਹੀ ਨਹੀਂਗੀ, ਹੁਣੇ ਜਾ ਕੇ ਖਿਲਾ ਦੇਣ। ਹਾਂ, ਅਸੀਂ ਤਾਂ ਪ੍ਰਸਤਾਵ ਮੰਨਣ ਦਾ ਸਵਾਲ ਨਹੀਂ, ਸਾਡਾ ਤੇ ਆਪਣਾ ਹੀ ਪ੍ਰਸਤਾਵ ਆ, 13 ਫਰਵਰੀ ਦਾ ਪ੍ਰਸਤਾਵ ਆ ਵੀ ਰਾਹ ਖੋਲਿਆ ਜਾਵੇ।
ਫਿਰ ਉਹ ਮੀਟਿੰਗ ਤੁਸੀਂ ਤਾਂ ਆਫਰ ਕਰ ਰਹੇ ਹੋ, ਫਿਰ ਮੀਟਿੰਗਾਂ ਕਿਉਂ ਕਰ ਰਹੇ ਨੇ ਫਿਰ ਲੱਗਦਾ ਸਰ?
ਸਰ, ਅੱਜ ਮੀਟਿੰਗ ਦੇ ਵਿੱਚ ਕੁਝ ਨਿਕਲਿਆ
ਨਹੀਂ, ਇਹ ਤਾਂ ਤੁਸੀਂ ਉਹਨਾਂ ਨੂੰ ਪੁੱਛ ਸਕਦੇ ਹੋ, ਇਹ ਤਾਂ ਸਾਡਾ ਵਿਸ਼ਾ ਨਹੀਂ ਹੈ ਉਹ ਕਿਉਂ ਕਰ ਰਹੇ ਆ। ਸਾਡਾ ਤਾਂ ਤੁਹਾਨੂੰ ਓਪਨ ਆ ਵੀ ਮੀਡੀਆ ਨੂੰ ਵੀ ਅਸੀਂ ਤਾਂ ਖੋਲਣ ਨੂੰ ਤਿਆਰ ਆ ਰਾਹ
ਸਰ,
ਮੀਟਿੰਗ
ਸਾਡਾ।
ਪਰ ਇੱਕ ਇੱਕ ਰਸਤੇ ਦੀ ਗੱਲ ਆਖੀ ਗਈ ਸੀ ਪੰਧੇਰ ਸਾਹਿਬ, ਇੱਕ ਰਸਤੇ ਦੀ ਇਹ ਗੱਲ ਆਖੀ ਗਈ ਸੀ, ਉਸ ਦੇ ਉੱਪਰ ਕੀ ਸਹਿਮਤੀ ਬਣੀ ਹੈਗੀ ਕਿ ਇੱਕ ਰਸਤਾ ਖੋਲ ਰਹੇ ਕਿ ਨਹੀਂ ਖੋਲ ਰਹੇ?
ਦੀ ਕੋਈ ਸਿੱਟਾ ਨਿਕਲਿਆ ਅੱਜ? ਅੱਜ ਕੋਈ ਸੁਣਵਾਈ? ਸਰ,
ਮੈਂ ਕਹਿੰਦਾ ਵੀ ਰਸਤਾ ਇੱਕ ਖੁੱਲੇ, ਦੋ ਖੁੱਲੇ, ਸਾਡਾ ਰਸਤਾ ਖੁੱਲਣ ਤੇ ਰੌਲਾ ਹੀ ਕੋਈ ਨਹੀਂ। ਇਹ ਤੁਸੀਂ ਕਹਿੰਦੇ ਹੋ ਨਾ, ਅਸੀਂ ਨਹੀਂ ਰਸਤਾ ਖੋਲਣ ਤੇ ਕਹਿੰਦੇ ਖੋਲੋ ਬਈ, ਸਾਡਾ ਤਾਂ ਰਸਤਾ ਖੋਲਣ ਤੇ ਕੋਈ ਰੌਲਾ ਹੀ ਨਹੀਂ ਹੈਗਾ।
ਜੇ ਇੱਕ ਰਸਤਾ ਖੁੱਲਦਾ ਤੁਸੀਂ ਬੈਠੋਗੇ ਜਾਂ ਜਾਓਗੇ?
ਮੈਂ ਕਹਿੰਦਾ ਅਸੀਂ ਜਦੋਂ ਰਸਤਾ ਖੋਲਣਗੇ ਉਦੋਂ ਬਾਅਦ ਦੋਵੇਂ ਫੋਰਮ ਮੀਟਿੰਗ ਕਰਕੇ ਫੈਸਲਾ ਕਰ ਲਾਂਗੇ ਵੀ ਅਸੀਂ ਕੀ ਕਰਨਾ ਹੈਗਾ।
ਅੱਜ ਕੀ ਨਿਕਲਿਆ ਸਿੱਟਾ?
ਅਸੀਂ ਰਸਤਾ ਖੋਲਣ ਤੇ ਕੋਈ ਰੌਲਾ ਨਹੀਂ ਸਾਡਾ।
ਅੱਜ ਕੋਈ ਸਹਿਮਤੀ ਬਣੀ ਹੈ ਜੀ?
ਅੱਜ ਕੀ ਰਿਹਾ? ਕਿਉਂਕਿ 2 ਤਰੀਕ ਨੂੰ 2 ਤਰੀਕ ਨੂੰ ਫਿਰ ਸੁਣਵਾਈ ਹੋਣੀ ਹੈ, ਤਾਂ ਅੱਜ ਕੀ ਰਿਹਾ?
ਅੱਜ ਸਹਿਮਤੀ ਬਣੀ ਹੈ ਕੋਈ?
ਦੇਖੋ, ਮੀਟਿੰਗ ਇੱਕ ਉਹਨਾਂ ਨੇ ਕਰਨੀ ਸੀ, ਕਰ ਲਈ ਆ। ਦੇਖੋ, ਸਹਿਮਤੀ ਤਾਂ ਹੁੰਦੀ ਜੇ ਕੋਈ ਏਜੰਡਾ ਹੁੰਦਾ। ਸਾਡੇ ਵੱਲੋਂ ਤਾਂ ਸਹਿਮਤੀ ਆ, ਰਾਹ ਖੋਲਣ ਤੇ ਸਹਿਮਤੀ ਆ, ਸਰਕਾਰ ਨਾਲ ਗੱਲ ਕਰਨ ਤੇ ਸਹਿਮਤੀ ਆ, ਸਾਡੇ ਵੱਲੋਂ ਤਾਂ ਕੋਈ ਸਹਿਮਤੀ ਨਹੀਂ ਹੈਗੀ। ਹੁਣ ਤੁਸੀਂ ਉਹਨਾਂ ਲੀਡਰ ਅਫਸਰ ਸਾਹਿਬਾਨ ਨੂੰ ਪੁੱਛੋ ਵੀ ਉਹਨਾਂ ਦੀ ਕਿਹੜੀ ਗੱਲ ਦੀ ਸਹਿਮਤੀ।
ਬੋਲ ਕੀ ਡੱਲੇਵਾਲ ਸਾਹਿਬ ਨਹੀਂ ਆਏ ਬੋਲ ਕੀ
ਡੱਲੇਵਾਲ ਸਾਹਿਬ ਨਹੀਂ ਆਏ ਜੀ, ਡੱਲੇਵਾਲ ਸਾਹਿਬ ਠੀਕ
ਉਹਨਾਂ ਨੇ ਬਾਹਰ ਜਾਣਾ
ਅੱਜ ਡੱਲੇਵਾਲ ਸਾਹਿਬ
ਨੇ ਉਹ?
ਸੀ, ਉਹਨਾਂ ਦੀ ਫਲਾਈਟ ਸੀ।
ਨਹੀਂ, ਠੀਕ ਨੇ ਉਹ ਡੱਲੇਵਾਲ ਸਾਹਿਬ?
ਕਰ
ਡੱਲੇਵਾਲ ਸਾਹਿਬ।
ਡੱਲੇਵਾਲ ਸਾਹਿਬ ਨਹੀਂ ਆਏ।
ਮੈਂ ਸੂਬਾ ਜਨਰਲ ਸਕੱਤਰ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦਾ ਹੀ ਹੈ। ਅੱਜ ਸਾਡੀ ਬਹੁਤ ਮਜਬੂਰੀ ਸੀਗੀ, ਡੱਲੇਵਾਲ ਸਾਹਿਬ ਜਿਹੜੇ ਕਰਨਾਟਕਾ ਦੇ ਵਿੱਚ ਜਾ ਰਹੇ ਨੇ, ਜ਼ਰੂਰੀ ਮੀਟਿੰਗ ਹੈ। ਉਹਨਾਂ ਏਅਰਪੋਰਟ ਤੇ ਜਾ ਕੇ ਉਹਨਾਂ ਜਿਹੜਾ ਪਹਿਲਾਂ ਮੀਟਿੰਗ ਦੇ ਵਿੱਚੋਂ ਗਏ ਨੇ, ਕੋਈ ਸਾਡੇ ਦੋਨਾਂ ਫੋਰਮਾਂ ਦੇ ਜਿਹੜੇ ਸਾਡੇ ਸਾਰੇ ਆਗੂ ਖੜੇ ਆ, ਸਾਡੀ ਉਹ ਸਹਿਮਤੀ ਹੈ ਜਿਹੜੀ ਪੰਧੇਰ ਸਾਹਿਬ ਨੇ ਗੱਲ ਕੀਤੀ ਹੈ, ਕਿਉਂਕਿ ਜੇ ਮੂਹਰੋਂ ਕੋਈ ਏਜੰਡਾ ਆਵੇ, ਏਜੰਡੇ ਤੇ ਚਰਚਾ ਹੋਵੇ, ਫਿਰ ਅਸੀਂ ਖੁੱਲ੍ਹ ਕੇ ਦੱਸੀਏ। ਅਸੀਂ ਤਾਂ ਮੈਨੇ ਕਹੀ ਹੈ ਕਿ 13 ਫਰਵਰੀ ਤੋਂ ਅਸੀਂ ਉਸੇ ਗੱਲ ਤੇ ਸਟੈਂਡ ਕਰਦੇ ਹਾਂ ਕਿ ਚਾਰ ਗੇਟ ਦੀਆਂ ਸਾਡੀਆਂ ਕੇਂਦਰ ਸਰਕਾਰ ਨਾਲ ਗੱਲ ਮੀਟਿੰਗਾਂ ਹੋ ਚੁੱਕੀਆਂ। ਠੀਕ ਹੈ, ਉਹਨਾਂ ਦੀ ਮਜਬੂਰੀ ਸੀ, ਇਲੈਕਸ਼ਨ ਸੀ ਉਦੋਂ, ਅੱਜ ਤਾਂ ਕੋਈ ਮਜਬੂਰੀ ਨਹੀਂ। ਉਹ ਗੇਟ ਮੀਟਿੰਗ ਸ਼ੁਰੂ ਕਰਨ, ਅਸੀਂ ਮੀਟਿੰਗ ਲਈ ਰੈਡੀ ਹਾਂ।
ਕੋਟਲਾ ਸਾਹਿਬ, ਫਿਰ ਸਿੱਟਾ ਰਿਹਾ ਜਾਂ ਬੇਸਿੱਟਾ ਰਿਹਾ? ਤੁਸੀਂ ਸਾਫ਼ ਲਫ਼ਜ਼ਾਂ ਦੇ ਵਿੱਚ ਕਿਉਂ ਨਹੀਂ ਆਖਦੇ?
ਵੇਖੋ, ਸਾਡੇ ਕੋਲ ਕੋਈ ਏਜੰਡਾ ਹੀ ਨਹੀਂ। ਏਜੰਡਾ ਹੋਵੇ ਜੇ ਬੇਸ਼ਿੱਟਾ ਵੀ ਮੀਟਿੰਗ ਲਈ ਤੁਹਾਡੇ ਆਹ ਏਜੰਡੇ ਆ, ਤੁਸੀਂ ਤਿਆਰ ਹੋ, ਸਾਡੇ ਕੋਲੇ ਕੋਈ ਰੱਖਿਆ ਹੀ ਨਹੀਂ।
ਨਹੀਂ, ਤੁਹਾਨੂੰ ਪਹਿਲਾਂ ਵੀ ਬੁਲਾਇਆ ਸਰ ਜੀ, ਪਹਿਲਾਂ ਵੀ ਮੀਟਿੰਗ ਹੋਈ ਸੀ, ਅੱਜ ਵੀ ਉਹੀ ਮੀਟਿੰਗ ਹੈ।
ਅਸੀਂ ਚਰਚਾ ਉਸ ਗੱਲ ਤੇ ਸਿਰਫ ਅਸੀਂ ਉਹ ਸਾਫ਼ ਕਰ ਚੁੱਕੇ ਹਾਂ ਕਿ ਰਸਤਾ ਅਸੀਂ ਨਹੀਂ ਰੋਕਿਆ।
ਤੁਸੀਂ ਪਹਿਲਾਂ ਵੀ ਗੱਲ
ਦੇਖੋ, ਸਾਫ਼ ਹੈ, ਮੈਂ ਸਾਫ਼ ਕਰ ਦਿੰਦਾ, ਪੰਧੇਰ ਸਾਹਿਬ ਨੇ ਵੀ ਸਾਫ਼ ਕਰ। ਜੇ ਆਪਾਂ ਰਸਤਾ ਰੋਕਿਆ ਹੋਵੇ ਤਾਂ ਉਹ ਤੇ ਵਿਚਾਰ ਕਰੀਏ।
ਜੀ।
ਰਸਤਾ ਰੋਕਿਆ ਕੇਂਦਰ ਨੇ ਤੇ ਹਰਿਆਣਾ ਸਰਕਾਰ ਨੇ, ਇਹ ਉਹ ਤੇ ਉਹ ਵਿਚਾਰ ਕਰਨ।